ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਆ ਚੰਗੇ ਦੁੱਧ ਵਾਲੀ ਝੋਟੀ ਤੁਹਾਨੂੰ ਦਿਖਾਉਣੀ। ਬਿਲਕੁਲ ਤਾਜ਼ੀ ਸੂਈ ਆ, ਬਿਲਕੁਲ ਕੂਲਾ ਬੱਚਾ ਆ ਤੇ ਇੱਕੋ ਹੀ ਝੋਟੀ ਆ। ਤੇ ਗੱਲਬਾਤ ਹੁਣ ਕਰਦੇ ਆ। ਸੂਈ ਸਵਾਈ ਆ, ਸੂਈ ਦੀਆਂ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਦੋ ਟਾਈਮ ਕਰਾ ਲੇ। ਇਹ ਆ ਵੀ ਚਲੋ ਜਿਹੜੇ ਜਿਹੜੇ ਕਿਸੇ ਵੀਰ ਨੇ ਘਰ ਰੱਖਣ ਵਾਸਤੇ ਖੜਨੀ ਆ, ਉਹਨਾਂ ਲਈ ਝੋਟੀ ਚੰਗੀ ਸੋਹਣੀ ਝੋਟੀ ਫੱਬਦੀ ਆ ਜਿਹੜੀ ਪੂਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਦੱਸੋ ਜੀ।
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਦੇਵ ਹੈ ਜੀ।
ਤੇ ਪਿੰਡ?
ਮੋਦਲਾ, ਹਾਂਜੀ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਹਨਾ? ਫੋਨ ਨੰਬਰ ਵੀ ਬੋਲ ਦਿਓ।
ਇਕਿਆਸੀ ਨੌ ਅਠਾਹਠ ਜ਼ੀਰੋ ਚੁਹੱਤਰ ਸਤਾਰਾਂ।
ਠੀਕ ਹੈ। ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ ਭਾਜੀ।
ਠੀਕ ਹੈ। ਤੇ ਇਦਾਂ ਹੀ ਬਸ ਇੱਕ ਦੋ ਜਾਨਵਰ ਲਿਆਉਣੇ ਆ ਤੇ ਤੇ ਲਿਆਉਣਾ ਸੋਹਣਾ।
ਹਾਂਜੀ, ਇੱਕ ਦੋ ਹੀ ਬਸ ਭਾਜੀ ਲਿਆਉਂਦੇ ਆ ਬਸ, ਜ਼ਿਆਦੇ ਨਹੀਂ ਲਿਆਉਣਾ, ਸਾਫ ਸੁਥਰਾ ਹੀ ਆ, ਮਾੜਾ ਡੰਗਰ ਨਹੀਂ ਲੈਣਾ ਜੀ।
ਠੀਕ ਆ।
ਹਾਂਜੀ
ਤੇ ਇਹ ਜਿਹੜੀ ਝੋਟੀ ਆਪਾਂ ਦਿਖਾਉਣੀ ਅੱਜ, ਕਿੰਨਵਾਂ ਸੂਆ ਸੂਈ ਜੇ?
ਹਾਂਜੀ। ਇਹ ਭਾਜੀ ਪਹਿਲ ਪਹਿਲਾ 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 ਸੂਈ ਜੋ, ਐਰਕਾ ਦੂਜਾ ਸੂਆ ਸੂਈ ਸਾਡੇ।
ਹਾਂਜੀ, ਦੂਸਰਾ ਸੂਆ ਹੁਣ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੋ ਭਾਜੀ।
ਤੀਸਰਾ ਦਿਨ ਆ।
ਹਾਂਜੀ।
ਅਜੇ ਤੇ ਬੋਲਾ ਹੀ ਆ ਗਿਆ ਇੱਕ ਹਿਸਾਬ ਦਾ,
ਬੋਲਾ ਹੀ ਆ ਕਿ ਤਾਂ ਬਾਰਾਂ ਤੇਰਾਂ ਕਿਲੋ ਬੋਲਾ ਹੋਣਾ ਜੋ।
ਜਿਹੜਾ ਮੌਕੇ ਤੇ ਤਿਆਰ ਹੈ।
ਹਾਂ, ਮੌਕੇ ਤੇ ਤਿਆਰ ਹੈ, ਭਾਵੇਂ ਤਿੰਨ ਟਾਈਮ ਚੋਲੇ ਕੋਈ ਚਾਰ ਚੋਕੇ ਲੈ ਜਾਈਦੇ।
ਅੱਛਾ, ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਹਾਂਜੀ। ਦੁੱਧ ਤੇ ਭਾਜੀ ਹੁਣ ਸੇਵਾ ਤਾਂ ਜੇ ਕਰ ਚੰਗੀ ਕਰ ਲੂਗਾ, ਜੇ ਸਤਾਰਾਂ ਵੀ ਅਠਾਰਾਂ ਵੀ ਭਰ ਸਕਦੀ ਹੈ, ਤੇ ਜੇ ਨਾ ਕਰਨਗੇ ਤਾਂ ਤੁਹਾਨੂੰ ਪਤਾ ਮਾਮੂਲੀ ਕੇਸ ਹੈ, ਪੰਦਰਾਂ ਸੋਲਾਂ ਦੇ ਵੱਟਦੇ ਪਿਆ ਵਾ, ਚੌਦਾਂ ਪੰਦਰਾਂ ਦੇ।
ਅੱਛਾ ਅੱਛਾ।
ਹਾਂਜੀ।
ਪਿਛਲੇ ਸੂਏ ਕਿੰਨਾ ਕੱਢਿਆ ਇਹਨੇ ਦੁੱਧ?
ਇਹਨੇ ਪੰਦਰਾਂ ਕਿਲੋ ਦੇ ਕਦੀ ਬਣਾਉਂਦੇ ਵੀ ਪੰਦਰਾਂ ਸੋਲਾਂ ਕੱਢਦੀ ਰਹੀ ਪਹਿਲਾਂ ਨਹੀਂ, ਹਰਿਆਣੇ ਚੋਂ ਝੋਟੀ ਲਿਆਏ ਬੰਦੇ।
ਅੱਛਾ,
ਤਾਂ ਅਸੀਂ ਤੇ ਜ਼ਿਆਦਾ ਤੁਹਾਨੂੰ ਪਤਾ ਸਾਡਾ ਭਿਆਂ ਦਾ ਕੰਮ ਹੈ ਜੀ ਵੀ ਇਹ ਕਿਤੇ ਇਸ ਤਰ੍ਹਾਂ ਲਾਗੋਂ ਸੱਜਣ ਕੋਲ ਲਈਏ।
ਤੁਸੀਂ ਇੱਥੋਂ ਲਾਗੋਂ ਲਈ ਆ?
ਹਾਂ, ਲਾਗੋਂ ਲਈਏ।
ਅੱਛਾ, ਵੀ ਜਿੰਨਾ ਦਾ ਤੁਸੀਂ ਲਈ ਉਹਨਾਂ ਪਿਛਲੇ ਸੂਏ ਉੱਧਰੋਂ ਲਿਆਂਦੀ ਆ
ਹਾਂ ਪੰਦਰਾਂ, ਹਾਂ ਉਹ ਉਧਰੋਂ ਲਿਆਏ ਵੀ ਪੰਦਰਾਂ ਕਿਲੋ ਦੁੱਧ, ਉਹ ਆਂਦੇ ਸੋਲਾਂ ਹੀ ਚੋਂਦੇ ਰਹੇ ਪਹਿਲੇ ਸੂਏ ਜੀ।
ਪਹਿਲੇ ਸੂਏ। ਠੀਕ ਆ। ਤੇ ਹੁਣ ਜਿਹੜਾ ਦੂਸਰਾ ਸੂਆ ਸੂਈ ਆ, ਇਹ ਆ ਵੀ ਜਿਹੜਾ ਕੋਈ ਸਾਂਭ ਕਰੂਗਾ ਪੰਦਰਾਂ ਤੋਂ ਸਤਾਰਾਂ ਦੇ ਵਿੱਚ ਜਿਹੜਾ ਦੁੱਧ ਇਹ ਚਵਾ ਸਕਦੀ ਹਨਾ।
ਹਾਂਜੀ ਹਾਂਜੀ, ਇਹ ਤੁਰੀ ਜਾਊਗੀ। ਹਾਂਜੀ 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 ਹਾਂਜੀ।
ਬਾਕੀ ਹੈ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਸਫਾਈ ਜੇ ਤੇਰਾ ਚਵਾ ਚੂ ਓਕੇ ਜੇ ਪੂਰਾ।
ਮੈਂ ਨਾ ਭਾਜੀ ਕਿਤੇ ਮਾਸਾ ਵੀ ਹੁਣੇ ਬੱਚਾ ਲਾ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਬਾਕੀ ਝੋਟੀ।
ਦਿਖਾ ਹੀ ਦੋ ਚਲੋ ਬੱਚਾ ਲਾ ਕੇ।
ਚਲੋ ਕੋਈ ਗੱਲ ਨਹੀਂ, ਲਾ ਦਿੰਦੇ ਹਾਂ।
ਬਾਕੀ ਹੁਣੇ ਤੁਹਾਨੂੰ ਤੋੜ ਕੇ ਵੀ ਵਿਖਾਉਨੇ ਆ। ਥੱਲਿਆਂ ਬੜੀ ਖੂਬਸੂਰਤ ਤਿਆਰ ਹੋਈ ਆ। ਅਜੇ ਤਾਜ਼ਾ ਹੀ ਬੱਚਾ ਵਾ ਅਜੇ।
ਮਾਲੀ ਤੇ ਤੁਰਦਾ ਹੀ ਨਹੀਂ ਜੇ ਬੱਚਾ, ਬੜੇ ਜ਼ੋਰ ਫੜ
ਅਜੇ ਆ ਦੇਖ ਸਕਦੇ ਦੁੱਧ ਚੁੰਗਣ ਦੀ ਵੀ ਨਹੀਂ ਪੂਰੀ ਜਾਂਚ ਉਹਨੂੰ।
ਫੜ ਫੁੜ ਕੇ ਥਣ ਇਹਨੂੰ ਪਾਉਣੇ ਪੈਂਦੇ ਆ ਜੀ।
ਬਾਕੀ ਝੋਟੀ ਫੱਬਦੀ ਆ ਪੂਰੀ ਜਿੰਨੀ ਵੀ। ਹਵਾਨੇ ਦੀਆਂ ਪਿੱਛੋਂ ਸਫਾਈਆਂ ਜਿਹੜੀਆਂ ਪੂਰੀਆਂ ਵਾ, ਗਾਵਾਂ ਵਾਂਗੂ ਹਵਾਨਾ ਲੱਗਾ ਜਿਹੜਾ ਇਹਦਾ। ਪਸਮ ਗਈ ਜੀ ਵੀਰ ਜੀ?
ਪਸਮ ਵੀ ਪਸਮ
ਚਲੋ ਬੰਨੋ ਫਿਰ ਬੱਚਾ।
ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਵੇਖੋ ਯਾਰ,
ਪਿਛਲੇ ਥਣਾਂ ਦਾ ਦਿਖਾ ਦੇ ਵੀਰ ਜੀ ਚਵਾ, ਬਿਲਕੁਲ ਸਾਫ਼ ਚਵਾ ਵਾ, ਠੰਡੀ ਧੀਰੀ ਆ ਜਿਹੜੀ। ਚਲੋ ਲੈ ਜਾ, ਖੋਲ ਦੋ ਫਿਰ ਤੋਰ ਦਈਏ ਇੱਕ ਵਾਰੀ ਨੂੰ।
ਚੋਣ ਭਾਜੀ ਬਹੁਤ ਜ਼ਬਰ ਜ਼ਬਰ ਲੱਗੀ ਇਹਨੂੰ।
ਆਹ ਦੇਖ ਸਕਦੇ ਜੀ। ਬਾਕੀ ਕੱਦ ਕਾਠ ਪੱਖਾ ਵੀ ਚੰਗੀ ਆ ਤੇ ਥੱਲਿਆਂ ਜਿਹੜੀ ਪੂਰੀ ਕਮਾਲ ਦੀ ਤਿਆਰ ਹੋਈ ਆ। ਆਹ ਦੇਖ ਸਕਦੇ ਦੂਰ ਤੋਂ। ਇੱਕ ਵਾਰੀ ਫੇਰ ਲੈ ਜਾ ਵੀਰ ਜੀ, ਫੇਰ ਤੋਰ ਦਈਏ। ਆਹ ਦੇਖ ਸਕਦੇ ਜੀ। ਬਾਕੀ ਇਕੱਲਾ ਦੁੱਧ ਦਾ ਮੁੱਲ ਨਹੀਂ, ਇਹਦਾ ਨਾਲ ਸ਼ੌਕੀਨੀਆਂ ਦਾ, ਸੋਹਣਪੁਣੇ ਦਾ ਮੁੱਲ ਵੀ ਆ। ਸਫਾਈਆਂ 'ਚ ਆ ਪੂਰੀ, ਜੇ ਕਿਸੇ ਵੀਰ ਨੇ ਘਰੇ ਜਿਹੜੇ ਸ਼ੌਕ ਨਾਲ ਕਿਸੇ ਨੇ ਰੱਖਣੀ ਆ, ਉਹ ਵੀਰ ਲਈ ਚੰਗੀ ਆ। ਆਹ ਜਿਹੜਾ ਹਵਾਨਾ ਇਹਦਾ ਆਪਾਂ ਮਗਰੋਂ ਦੇਖ ਸਕਦੇ ਆ, ਗਾਵਾਂ ਵਾਂਗੂ ਹਵਾਨਾ ਵਾ ਜਿਹੜਾ ਇਹਦਾ। ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਬਾਕੀ ਨਿੱਗਰ ਹਵਾਨਾ ਆ, ਦੁੱਧ ਵਾਲਾ ਹਵਾਨਾ ਜਿਹੜਾ। ਤੇ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਪੂਰੀ ਚੜਾਈ ਆ ਜਿਹੜੀ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਕਰਨ ਨੂੰ ਭਾਵੇਂ ਇੱਕ ਪੈਂਤੀ ਕਰ ਲਈਏ, ਜਿਹੜੀ ਦੇਣੀ ਆਪਾਂ ਝੋਟੀ ਆ ਨਾ ਹਾਂ ਨਾਲ ਹੀ ਇੱਕ ਪੰਜੀ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ, ਅੱਛਾ ਇੱਕ ਪੰਜੀ ਦੀ ਦੇ ਦੋਗੇ।
ਹਾਂਜੀ,
ਚਲੋ ਥੋੜ੍ਹੀ ਬਹੁਤਾ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਂਦਾ।
ਚਲੋ ਭਾਜੀ ਜੇ ਤੁਸੀਂ ਕਹੋਗੇ ਕਰ ਦਾਂਗੇ ਥੋੜ੍ਹਾ ਬਹੁਤਾ,
ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਕਰ ਦਿਓ ਹਨਾ।
ਕਰ ਦਾਂਗੇ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਪਾਸ ਕਰਕੇ ਫੇਰ ਹੀ ਖੜੇ ਜੀ।